न सियासत विरासत में मिली, न दादा कोई मंत्री थे, न पिताजी कोई विधायक, न ही किसी पार्टी के सुप्रीमो से कोई रिश्ता।
ਮੈਂਬਰ ਆਫ ਪਾਰਲੀਮੈਂਟ ਸਰਦਾਰ ਜਸ ਸਰਦਾਰ ਜਸਬੀਰ ਸਿੰਘ ਗਿੱਲ ਡਿੰਪਾ ਜੀ ਮੇਰੇ ਸਿਆਸੀ ਗੁਰੂ ਹਨ। ਉਹਨਾਂ ਦੀ ਰਹਿਨੁਮਾਈ ਹੇਠ ਹੀ ਮੈਂ ਹਲਕਾ ਬਾਬਾ ਬਕਾਲਾ ਸਾਹਿਬ ਵਿੱਚ ਵਿਚਰ ਰਿਹਾ ਤੇ ਉਹਨਾਂ ਦੀ
ਇੱਕ ਸਵਾਲ ਸਾਡੇ ਦਰਸ਼ਕ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਆ, ਹਲਕੇ ਦੇ ਵਿਧਾਇਕ ਨਾਲ ਤੁਹਾਡੀ ਕੀ ਨਾਰਾਜ਼ਗੀ ਸੀ?
ਤਿੰਨ ਮਹੀਨੇ ਕਰੀਬ ਮੈਂ ਨੌਂ ਦਿਨ ਜੇਲ੍ਹ 'ਚ ਰਿਹਾ।
ਸਤਿ ਸ਼੍ਰੀ ਅਕਾਲ, ਮੈਂ ਨਵਨੀਤ ਕੌਰ Majha Fast News ਤੋਂ। ਅੱਜ ਅਸੀਂ ਗੱਲਬਾਤ ਕਰਾਂਗੇ ਕਾਂਗਰਸ ਦੇ ਯੂਥ ਆਗੂ ਸੁਰਜਨ ਸਿੰਘ ਸੋਨੂੰ ਭਲਾਈਪੁਰ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਨਵ ਜੀ, ਮੈਂ ਤੁਹਾਡਾ ਅਤੇ Majha Fast News ਦਾ ਪੂਰੇ ਹੀ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਅੱਜ ਮੌਕਾ ਕੱਢ ਕੇ ਅਹ, ਮੇਰੇ ਨਾਲ ਅੱਜ ਗੱਲਬਾਤ ਜੋ ਆਪਣੇ ਸਰੋਤੇ ਤੱਕ ਪਹੁੰਚਾਉਣ ਦਾ ਜਰੀਆ ਬਣਾਇਆ। ਧੰਨਵਾਦ ਜੀ।
ਓਕੇ then, ਮੇਰਾ ਪਹਿਲਾ ਸਵਾਲ ਤੁਹਾਨੂੰ ਇਹ ਆ, ਤੁਹਾਡਾ ਸਿਆਸਤ ਵਿੱਚ ਆਉਣਾ ਕਿਵੇਂ ਤੈਅ ਹੋਇਆ?
ਸਿਆਸਤ ਵਿੱਚ ਮੈਂ ਸੰਨ ਦੋ ਹਜ਼ਾਰ ਦੋ ਵਿੱਚ ਸ਼ੁਰੂ ਕੀਤਾ ਆਪਣੇ ਵਿਲੇਜ ਤੋਂ। ਉਸ ਤੋਂ ਬਾਅਦ ਦੋ ਹਜ਼ਾਰ ਤਿੰਨ ਵਿੱਚ ਮੈਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਅ, ਵਿਧਾਨ ਸਭਾ ਇਲੈਕਸ਼ਨ ਆਪਣੇ ਅਸੈਂਬਲੀ ਦੇ ਵਿੱਚ ਜਿਹੜਾ ਅ, ਵਿਚਰਨਾ ਸ਼ੁਰੂ ਕੀਤਾ। ਉਸ ਤੋਂ ਬਾਅਦ ਮੈਂ ਹੌਲੀ ਹੌਲੀ ਆਪਣਾ ਮਿਹਨਤ ਕਰਦਾ ਰਿਹਾ। ਕਰਨ ਤੋਂ ਬਾਅਦ ਦੋ ਹਜ਼ਾਰ ਉੱਨੀ ਵਿੱਚ ਮੈਂ ਬਲਾਕ ਕਾਂਗਰਸ ਕਮੇਟੀ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ। ਦੋ ਹਜ਼ਾਰ ਬਾਈ ਵਿੱਚ ਮੈਂ ਡਿਸਟ੍ਰਿਕਟ ਅੰਮ੍ਰਿਤਸਰ ਦਿਹਾਤੀ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਬਣਿਆ। ਦੋ ਹਜ਼ਾਰ ਤੇਈ ਵਿੱਚ ਮੈਂ ਪੰਜਾਬ ਯੂਥ ਕਾਂਗਰਸ ਦਾ ਜਨਰਲ ਸਕੱਤਰ ਬਣਿਆ। ਇਸੇ ਤਰ੍ਹਾਂ ਹੀ ਮੇਰੀਆਂ ਦਿੱਲੀ ਵਿੱਚ ਸਾਡੇ ਜੋ former president Youth Congress National ਦੇ ਸ਼੍ਰੀਨਿਵਾਸ ਬੀਵੀ ਜੀ, ਉਹਨਾਂ ਨਾਲ ਮੇ- ਮੇਰੇ ਕਾਫੀ ਨੇੜੇ ਦੇ ਸੰਬੰਧ ਸਨ, ਜਿਨ੍ਹਾਂ ਨੇ ਦਿੱਲੀ ਵਿੱਚ ਬੀਜੇਪੀ ਸਰਕਾਰ ਨੂੰ ਭੜਥੂ ਪਾ ਕੇ ਰੱਖਿਆ। ਉਹਨਾਂ ਦਾ ਹਰ ਦਿੱਤਾ ਹੋਇਆ ਪ੍ਰੋਟੈਸਟ ਕਾਂਗਰਸ ਪਾਰਟੀ ਵੱਲੋਂ ਜਾਂ ਯੂਥ ਕਾਂਗਰਸ ਪਾਰਟੀ ਵੱਲੋਂ ਮੈਂ ਹਰ ਇੱਕ ਪ੍ਰੋਟੈਸਟ ਜਿਹੜਾ ਵਾ ਉਹ ਅੱਗੇ ਹੋ ਕੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੀਤਾ। ਜੋ ਸਾਡੇ ਫਾਰਮਰ ਪੰਜਾਬ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਸੀਗੇ ਬਰਿੰਦਰ ਸਿੰਘ ਢਿੱਲੋਂ ਜੀ, ਮੇਰੇ ਵੱਡੇ ਭਰਾ ਨੇ, ਉਹਨਾਂ ਨਾਲ ਵੀ ਮੇਰੀ ਕਾਫੀ ਨੇੜਤਾ ਹੋਣ ਕਰਕੇ ਮੈਂ ਸਾਰੇ ਦੇ ਸਾਰੇ ਪ੍ਰੋਟੈਸਟ, ਜਿੰਨੀਆਂ ਵੀ ਐਕਟੀਵਿਟੀਜ਼ ਸੀਗੀਆਂ ਹਲਕੇ ਦੀਆਂ ਜਾਂ ਪੰਜਾਬ ਦੇ ਵਿੱਚ ਜਾਂ ਅ, ਦਿੱਲੀ ਵਿੱਚ ਵਿਧਾਨ ਸਭਾ, ਲੋਕ ਸਭਾ ਜਾ ਕੇ, ਉਹ ਸਾਰੀਆਂ ਹੀ ਮੈਂ ਅੱਗੇ ਹੋ ਕੇ ਕਰਦਾ ਰਿਹਾ। ਹਾਂਜੀ।
ਇਸ ਦੇ ਨਾਲ ਹੀ ਮੇਰਾ ਤੁਹਾਡੇ ਕੋਲ ਦੂਜਾ ਸਵਾਲ ਆ, ਤੁਹਾਨੂੰ ਸਿਆਸਤ ਵਿੱਚ ਆਉਣ ਨਾਲ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ?
ਦੇਖੋ ਜੀ ਨਵ ਜੀ, ਗੱਲ ਇਹ ਆ ਕਿ ਪਰੇਸ਼ਾਨੀਆਂ ਤੇ ਬਹੁਤ ਜ਼ਿਆਦੀਆਂ ਦਾ ਸਾਹਮਣਾ ਕਰਨਾ ਪੈਂਦਾ। ਜਦੋਂ ਇੱਕ ਕੋਈ ਸਧਾਰਨ ਪਰਿਵਾਰ ਦੇ ਵਿੱਚੋਂ ਬੰਦਾ ਉੱਠ ਕੇ ਦਿੱਲੀ ਤੱਕ ਪਹੁੰਚ ਕਰਦਾ ਤੇ ਉਹ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਨੇ।
ਪਰਿਵਾਰ ਦਾ ਮੈਨੂੰ ਬਹੁਤ ਸਪੋਰਟ ਰਿਹਾ, ਮੇਰੇ ਪੇਰੈਂਟਸ ਦਾ। ਪੇਰੈਂਟਸ ਤੋਂ ਬਾਅਦ ਜਦੋਂ ਮੇਰੀ ਮੈਰਿਜ ਹੋ ਗਈ, ਮੇਰੇ ਮੇਰੀ ਵਾਈਫ ਦਾ ਮੈਨੂੰ ਬਹੁਤ ਸਪੋਰਟ ਹੋਣ ਕਰਕੇ, ਸਭ ਤੋਂ ਵੱਡਾ ਸਪੋਰਟ ਪਰਮਾਤਮਾ ਦਾ ਤੇ ਮੇਰੇ ਯਾਰਾਂ ਦੋਸਤਾਂ ਦਾ। ਜਿੱਥੇ ਮੈਂ ਅੱਜ ਹੈਗਾ, ਮੈਂ ਆਪਣੇ ਯਾਰਾਂ ਦੋਸਤਾਂ ਦੀ ਬਦੌਲਤ ਆ ਕਿ ਜਿਨ੍ਹਾਂ ਨੇ ਮੈਨੂੰ ਰਾਤ ਦਿਨ ਹੌਸਲਾ ਅਫਜ਼ਾਈ ਕਰਕੇ ਤੋਰ ਛੱਡਿਆ ਤੇ ਮੈਂ ਦਿੱਲੀ ਤੱਕ ਜਾ ਕੇ ਆਪਣੇ ਜਿਹੜੇ ਆ ਉਹ ਲਿੰਕ ਸਥਾਪਿਤ ਕੀਤੇ। ਉਹਨਾਂ ਦੇ ਕਰਕੇ ਜਿੰਨੀਆਂ ਵੀ ਪਰੇਸ਼ਾਨੀਆਂ ਨੂੰ ਮੈਂ ਟਿੱਚ ਜਾਣਦਾ ਰਿਹਾ, ਬਹੁਤ ਪਰੇਸ਼ਾਨੀਆਂ ਰਹੀਆਂ, ਪਰ ਮੈਂ ਪਰੇਸ਼ਾਨੀਆਂ ਨੂੰ ਮੇਨ ਅੱਗੇ ਨਹੀਂ ਰੱਖਿਆ। ਮੇਰਾ ਫੋਕਸ ਸੀਗਾ ਕਿ ਮੈਂ ਕਾਂਗਰਸ ਪਾਰਟੀ ਵਿੱਚ ਅੱਗੇ ਹੋ ਕੇ ਕੰਮ ਕਰਾਂ ਔਰ ਮਿਹਨਤ ਕਰਦਾ ਰਵਾਂ। ਮਿਹਨਤ ਕਰਨ ਦੇ ਨਾਲ ਹੀ ਅੱਜ ਮੈਂ ਇੱਥੇ ਤੱਕ ਪਹੁੰਚਿਆ।
ਇਸ ਦੇ ਨਾਲ ਹੀ ਮੇਰਾ ਤੁਹਾਡੇ ਨਾਲ ਇੱਕ ਸਵਾਲ ਆ, ਤੁਹਾਡਾ ਸਿਆਸੀ ਗੁਰੂ ਕੌਣ ਆ?
ਮੇਰਾ ਸਿਆਸੀ ਗੁਰੂ ਸਾਡੇ ਮਾਝੇ ਦੇ ਜਰਨੈਲ ਕਹੇ ਜਾਣ ਵਾਲੇ ਸਾਬਕਾ ਮੈਂਬਰ ਆਫ ਪਾਰਲੀਮੈਂਟ ਸਰਦਾਰ ਜਸ ਸਰਦਾਰ ਜਸਬੀਰ ਸਿੰਘ ਗਿੱਲ ਡਿੰਪਾ ਜੀ ਮੇਰੇ ਸਿਆਸੀ ਗੁਰੂ ਹਨ। ਉਹਨਾਂ ਦੀ ਰਹਿਨਮਾਈ ਹੇਠ ਹੀ ਮੈਂ ਹਲਕਾ ਬਾਬਾ ਬਕਾਲਾ ਸਾਹਿਬ ਵਿੱਚ ਵਿਚਰ ਰਿਹਾ ਅਤੇ ਉਹਨਾਂ ਦੀ ਬਾਂਹ ਫੜ ਕੇ ਮੈਂ ਅੱਗੇ ਵਧ ਰਿਹਾ ਜੀ।
ਇਸ ਦੇ ਨਾਲ ਹੀ ਮੇਰਾ ਤੁਹਾਡਾ ਨਾਲ ਅਗਲਾ ਸਵਾਲ ਆ, ਹਲਕਾ ਬਾਬਾ ਬਕਾਲਾ ਸਾਹਿਬ ਦੇ ਵਿੱਚ ਕਾਂਗਰਸ ਦੇ ਵਿੱਚ ਬਹੁਤ ਸਾਰੇ ਉਮੀਦਵਾਰ ਟਿਕਟ ਲੈਣ ਦੇ ਚਾਹਵਾਨ, ਉਹਨਾਂ ਬਾਰੇ ਤੁਹਾਡਾ ਕੀ ਖਿਆਲ?
ਨਵ ਜੀ, ਡੈਮੋਕ੍ਰੇਸੀ ਆ। ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਨੂੰ ਹੱਕ ਆ ਕਿ ਟਿਕਟ ਮੰਗਣਾ ਜਾਂ ਕੋਈ ਅਹੁਦਾ ਦੀ ਮੰਗ ਕਰਨੀ, ਔਰ ਉਹ ਪਾਰਟੀਆਂ ਤੈਅ ਕਰਦੀਆਂ, ਹਲਕੇ ਦੇ ਲੋਕ ਤੈਅ ਕਰਦੇ ਕਿ ਕੌਣ ਕਿੰਨਾਂ ਦੇ ਵਿੱਚ ਕਿੱਦਾਂ ਵਿਚਰ ਰਿਹਾ ਤੇ ਕਿਸ ਨੂੰ ਪਾਰਟੀ ਆਪਣਾ ਉਮੀਦਵਾਰ ਬਣਾਊਗੀ। ਹੱਕ ਤੇ ਸਾਰਿਆਂ ਨੂੰ ਆ, ਲੇਕਿਨ ਪਾਰਟੀ ਤੈਅ ਕਰਦੀ ਜਾਂ ਹਲਕੇ ਦੇ ਲੋਕ ਤੈਅ ਕਰਦੇ ਕਿ ਉਹਨਾਂ ਨੇ ਕਿਸ ਪ੍ਰਕਾਰ ਸਰਵੇ ਹੁੰਦੇ ਆ। ਸਰਵੇ ਤੋਂ ਬਾਅਦ ਬੜਾ ਕੁਛ ਇਹ ਪਾਰਟੀ ਦੇ ਵਿੱਚ ਚੱਲਦਾ, ਸਰਵੇ ਚੱਲਦੇ ਆ। ਵੇਖੋ, ਪਾਰਟੀ ਹਰ ਉਮੀਦਵਾਰ ਨੂੰ ਆਪਣੇ ਬੜੇ ਐਂਗਲਾਂ ਤੋਂ ਚੈੱਕ ਕਰਦੀ ਹੈ ਕਿ ਉਹ ਸਰਵੇ ਲੋਕਾਂ ਵਿੱਚ ਕਿੰਨਾ ਵਿਚਰ ਰਿਹਾ, ਪਾਰਟੀ ਦੀ ਐਕਟੀਵਿਟੀ ਸੀ ਉਹਦੀ ਕਦੋਂ ਤੋਂ ਲੈ ਕੇ ਤੇ ਕਿੰਨੀ ਵਾ, ਪਾਰਟੀ ਵਾਸਤੇ ਉਸਨੇ ਕੀ ਕੀਤਾ, ਕਿੰਨੀ ਭਾਗੀਦਾਰੀ ਜਿਹੜੀ ਆ ਉਹਦੀ ਪਾਰਟੀ ਵਾਸਤੇ ਆ, ਤਦ ਟਿਕਟਾਂ ਜਾ ਕੇ ਤੈਅ ਹੁੰਦੀਆਂ। ਹਾਂਜੀ।
ਇੱਕ ਸਵਾਲ ਸਾਡੇ ਦਰਸ਼ਕ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਆ, ਹਲਕੇ ਦੇ ਵਿਧਾਇਕ ਨਾਲ ਤੁਹਾਡੀ ਕੀ ਨਾਰਾਜ਼ਗੀ ਸੀ?
ਕਿਹੜੇ ਵਿਧਾਇਕ ਨਾਲ?
ਸੰਤੋਖ ਸਿੰਘ ਭਲਾਈਪੁਰ ਦੇ ਨਾਲ।
ਮੈਨੂੰ ਪਤਾ ਸੀਗਾ, ਪਰ ਮੈਂ ਤੁਹਾਡੇ ਮੂੰਹੋਂ ਕਹਾਉਣਾ ਚਾਹੁੰਦਾ ਸੀਗਾ ਕਿ ਕਿਹੜੇ ਵਿਧਾਇਕ ਦੇ ਨਾਲ। ਸੰਤੋਖ ਸਿੰਘ ਭਲਾਈਪੁਰ ਨਾਲ ਜਦੋਂ ਮੇਰੇ ਬਚਪਨ ਜਦੋਂ ਮੈਂ ਸੰਭਾਲਿਆ, ਉਦੋਂ ਤੋਂ ਮੇਰੇ ਉਹਨਾਂ ਨਾਲ ਸੰਬੰਧ ਆ। ਮੈਂ ਉਹਨਾਂ ਦੇ ਨਾਲ ਹੀ ਦੋ ਹਜ਼ਾਰ ਦੋ ਜਾਂ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਕੀਤਾ, ਲਗਭਗ ਸਵਾਦ ਨਾਲ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਕੀਤਾ ਵਿਚਰਨਾ।
ਦੋ ਹਜ਼ਾਰ ਤਿੰਨ ਤੋਂ ਵਿਚਰਦੇ ਵਿਚਰਦਿਆਂ ਉਹ ਦੋ ਹਜ਼ਾਰ ਸਤਾਰਾਂ ਵਿੱਚ ਐਮਐਲਏ ਬਣੇ। ਅਸੀਂ ਸਭ ਨੇ ਬਹੁਤ ਜ਼ਿਆਦੀ ਦਿਲ ਜੀ ਜਾਨ ਤੋਂ ਸਪੋਰਟ ਕਰਕੇ ਉਹਨਾਂ ਨੂੰ ਐਮਐਲਏ ਬਣਾਇਆ। ਫਿਰ ਉਹਨਾਂ ਵੱਲੋਂ ਮੇਰੇ ਤੇ ਉਹਨਾਂ ਵੱਲੋਂ ਤੇ ਇੱਕ ਸਾਬਕਾ ਡੀਐਸਪੀ ਨੇ ਮੇਰੇ ਤੇ ਇੱਕ ਰੰਜਿਸ਼ ਨਾਲ ਤਹਿਤ ਮੇਰੇ ਤੇ ਇੱਕ ਪਰਚਾ ਦਰਜ ਕਰਤਾ, ਚਾਰ ਸੌ ਵੀਹ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਇੱਕ ਸੌ ਵੀਹ ਬੀ ਤਹਿਤ ਇੱਕ ਝੂਠਾ ਪਰਚਾ ਮੇਰੇ ਤੇ ਮੁਕੱਦਮਾ ਦਰਜ ਕਰਕੇ ਮੈਨੂੰ ਹਵਾਲਾਤ 'ਚ ਰੱਖਿਆ। ਮੈਨੂੰ ਤਿੰਨ ਮਹੀਨੇ ਕਰੀਬ ਮੈਂ ਨੌਂ ਦਿਨ ਜੇਲ੍ਹ 'ਚ ਰਿਹਾ। ਉਸ ਟਾਈਮ ਮੈਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕੀਤਾ, ਕਿਉਂਕਿ ਉਸ ਟਾਈਮ ਮੇਰੀ ਵਾਈਫ ਪ੍ਰੈਗਨੈਂਟ ਸੀਗੇ ਤੇ ਮੇਰੇ ਪਰਿਵਾਰ ਨੂੰ ਹਿਰਾਸ ਕੀਤਾ ਗਿਆ। ਮੇਨ ਮਕਸਦ ਹੀ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਹਿਰਾਸ ਕਰਨਾ ਸੀਗਾ, ਮੈਨੂੰ ਕਮਜ਼ੋਰ ਕਰਨਾ ਸੀਗਾ। ਪਰ ਜਿਹਦੇ ਸਿਰ ਤੇ ਉਸ ਗੁਰੂ ਤੇਗ ਬਹਾਦਰ ਸਾਹਿਬ ਦਾ ਹੱਥ ਹੋਵੇ, ਉਹ ਬੰਦਾ ਕਦੀ ਕਮਜ਼ੋਰ ਨਹੀਂ ਹੁੰਦਾ। ਮੈਂ ਉਸ ਪਰਚੇ ਦੇ ਵਿੱਚੋਂ ਮੈਨੂੰ ਮਾਣਯੋਗ ਕੋਰਟ ਨੇ ਮੈਨੂੰ ਬਾਇੱਜ਼ਤ ਬਰੀ ਕੀਤਾ। ਉਸ ਪਰਚੇ ਦੇ ਵਿੱਚੋਂ ਇਹਨਾਂ ਨੇ ਸੋਚਿਆ ਸੀਗਾ ਮੈਨੂੰ ਦੱਬਣਾ, ਪਰ ਪਰ ਜਿਸ ਨੂੰ ਪਰਮਾਤਮਾ ਨੇ ਹੋਰ ਉੱਚਾ ਚੁੱਕਣਾ ਹੋਵੇ, ਉਸ ਨੂੰ ਕੋਈ ਦੱਬ ਨਹੀਂ ਸਕਦਾ। ਮੈਂ ਉਸ ਪਰਚੇ ਦੇ ਹੋਣ ਤੋਂ ਜਾਂ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਮੈਂ ਹੋਰ ਜ਼ਿਆਦਾ ਉੱਪਰ ਹੋਇਆ ਤੇ ਮੇਰਾ ਕਿਰਦਾਰ ਜਿਹੜਾ ਹੋਰ ਜ਼ਿਆਦਾ ਨਿਖਰਿਆ, ਕਿਉਂਕਿ ਮੈਂ ਪਹਿਲਾਂ ਇਹਨਾਂ ਦੇ ਨਾਲ ਕੰਮ ਕਰਦਾ ਸੀਗਾ। ਮੇਰੀ ਇੱਕ ਫਿਤਰਤ ਆ ਕਿ ਮੈਂ ਜਿਸ ਇਨਸਾਨ ਦੇ ਨਾਲ ਰਵਾਂ, ਮੈਂ ਉਸ ਇਨਸਾਨ ਨੂੰ ਕਦੀ ਦਗਾ ਨਹੀਂ ਦਿੱਤਾ, ਜਦ ਤੱਕ ਅਗਲਾ ਮੇਰੇ ਨਾਲ ਦਗਾ ਨਾ ਕਰੇ। ਜਦ ਅਗਲਾ ਮੇਰੇ ਨਾਲ ਕੋਈ ਦਗਾ ਕਰੇ ਤੇ ਫਿਰ ਮੈਂ ਉਹਦੇ ਨਾਲ ਇੱਟ ਨਾਲ ਇੱਟ ਖੜਕਾਉਣ ਦਾ ਦਮ ਰੱਖਦਾ। ਸੋ ਇਹ ਸੀਗੀਆਂ ਮੇਰੇ ਹਲਕਾ ਵਿਧਾਇਕ ਦੇ ਨਾਲ ਜਿਹੜੀਆਂ ਉਹ ਸੰਤੋਖ ਸਿੰਘ ਭਲਾਈਪੁਰ ਦੇ ਨਾਲ ਨਾਰਾਜ਼ਗੀਆਂ, ਜੋ ਅੱਜ ਵੀ ਮੇਰੀਆਂ ਉਹਦੇ ਨਾਲ ਨਾਰਾਜ਼ਗੀਆਂ ਬਰਕਰਾਰ ਜੀ।
ਵਿਧਾਇਕ ਬਣਦੇ ਹੋ, ਤੁਹਾਡਾ ਗੋਲ ਕੀ ਆ?
ਗੱਲ ਹੈ ਜੀ, ਬਹੁਤ ਵਧੀਆ ਦਿਮਾਗ ਦੇ ਵਿੱਚ ਪਲਾਨ ਕਰਕੇ ਬੈਠੇ ਅਸੀਂ। ਕੋਈ ਪ੍ਰਮਾਤਮਾ ਟਾਈਮ ਦੇਵੇ ਜਾਂ ਹਲਕੇ ਦੇ ਲੋਕ ਚਾਹਣ, ਮੇਰੇ ਤੇ ਉਮੀਦ ਜਤਾ ਕੇ ਮੈਨੂੰ ਵਿਧਾਇਕ ਬਣਾਉਂਦੇ ਆ, ਹਲਕੇ ਦੇ ਵਿੱਚ ਮੈਂ ਬਹੁਤ ਅਨੇਕਾਂ ਹੀ ਕੰਮ ਗਿਣਾ ਸਕਦਾ ਜਿਹੜੇ ਕਰਨ ਵਾਲੇ ਆ, ਜੋ ਬੜੇ ਹੀ ਸਾਲਾਂ ਤੋਂ ਅਧੂਰੇ ਆ। ਸਾਡੇ ਕਈ ਆਪਣਿਆਂ ਨੇ ਵੀ ਕੁਛ ਨਹੀਂ ਕੀਤਾ। ਬੜਾ ਦਿਮਾਗ ਤੇ ਗੁੱਸਾ ਆਉਂਦਾ ਕਿ ਜਦੋਂ ਹਲਕੇ ਵਿੱਚ ਜਾਈਦਾ ਕਿ ਦੋ ਹਜ਼ਾਰ ਦੋ ਵਿੱਚ ਸਰਦਾਰ ਜਸਵੀਰ ਸਿੰਘ ਗਿੱਲ ਡਿੰਪਾ ਜੀ ਵਿਧਾਇਕ ਬਣੇ ਸੀ, ਉਹਨਾਂ ਦੇ ਵੇਲੇ ਦੀਆਂ ਸੜਕਾਂ ਜਿਹੜੀਆਂ, ਕਈ ਸੜਕਾਂ ਅੱਜ ਵੀ ਮਜ਼ਬੂਤ ਆ। ਉਸ ਤੋਂ ਬਾਅਦ ਨਾ ਕੋਈ ਸੜਕਾਂ ਦਾ ਹਾਲ, ਅਸੀਂ ਗਲੀਆਂ ਨਾਲੀਆਂ ਚੋਂ ਨਿਕਲ ਨਹੀਂ ਪਾ ਰਹੇ।
ਬੜੇ ਕੰਮ ਆ ਪਿੰਡਾਂ ਦੇ ਵਿੱਚ ਜਿਹੜੇ ਆ ਉਹ ਕੈਮਰਿਆਂ ਦਾ ਪ੍ਰਬੰਧ ਹਰ ਇੱਕ ਪਿੰਡ ਦੇ ਵਿੱਚ, ਜਿਮ ਦਾ ਪ੍ਰਬੰਧ, ਨੌਜਵਾਨਾਂ ਨੂੰ ਅੱਗੇ ਵਧਾਉਣ ਵਾਸਤੇ, ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਬੜੇ ਹੀ ਉਪਰਾਲੇ ਜਿਹੜੇ ਆ ਉਹ ਕਰਨ ਵਾਲੇ ਆ। ਹੋਰ ਵੀ ਬੜੇ ਹੀ ਕੰਮ ਜਿਹੜੇ ਅਨੇਕਾਂ ਹੀ ਕੰਮ ਸਾਡੇ ਦਿਮਾਗ 'ਚ ਆ। ਮੇਰੀ ਤੇ ਇੱਕ ਹੀ ਸੋਚ ਆ ਕਿ ਮਰ ਤੇ ਇੱਕ ਨਾ ਇੱਕ ਹਰ ਇੱਕ ਇੱਕ ਨਾ ਇੱਕ ਦਿਨ ਹਰ ਇੱਕ ਨੇ ਜਾਣਾ। ਮਰਨਾ ਜਿੱਦਣ ਮਰਾਂ ਉਸ ਤੋਂ ਕੋਈ ਦਸ ਵੀਹ ਸਾਲ ਲੋਕ ਯਾਦ ਕਰਨ ਕਿ ਕੋਈ ਐਮਐਲਏ ਸਾਡੇ ਰਿਹਾ ਸੀਗਾ, ਕੋਈ ਚੰਗਾ ਇਨਸਾਨ ਆਇਆ ਸੀਗਾ। ਚੰਗਾ ਬਣਨ ਦੀ ਫਿਤਰਤ ਦੇ ਵਿੱਚ ਇਹ ਮੈਂ ਇੱਕ ਝੰਡਾ ਲੈ ਕੇ ਤੁਰਿਆ। ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨਾਲ ਮੈਂ ਜੁੜਿਆ। ਕਾਂਗਰਸ ਪਾਰਟੀ ਦੀ ਵਿਚਾਰਧਾਰਾ ਬਹੁਤ ਵਧੀਆ ਵਾ। ਕੋਈ ਟਾਈਮ ਆਇਆ ਤਾਂ ਕੁਝ ਚੰਗਾ ਕਰਕੇ ਜਾਵਾਂਗੇ। ਇਹ ਕੋਈ ਚੰਗਾ ਕਰਕੇ ਇਹੋ ਜਿਹਾ ਜਾਵਾਂਗੇ ਕਿ ਕੋਈ ਮਰਨ ਤੋਂ ਬਾਅਦ ਵੀ ਤੀਹ, ਚਾਲੀ, ਪੰਜਾਹ ਸਾਲ ਲੋਕ ਯਾਦ ਕਰਨਗੇ ਜੀ।
ਇਸੇ ਤਰ੍ਹਾਂ ਜੁੜੇ ਰਹੋ ਸਾਡੇ ਚੈਨਲ Majha Fast News ਦੇ ਨਾਲ। ਇਸੇ ਤਰ੍ਹਾਂ ਦੇ ਇੰਟਰਵਿਊਜ਼ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।